ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਕਦੀ ਦਰਵੇਸ਼ ਨਹੀਂ ਹੋਇਆ ਕਰਦੇ ਤੇ ਦਰਵੇਸ਼ ਕਦੀ ਬਾਦਸ਼ਾਹ ਨਹੀਂ ਹੋਇਆ ਕਰਦੇ। ਬਗੌਰ ਕਦੀ ਮੁਤਾਲਾ ਕਰਕੇ ਵੇਖਣਾ, ਜੋ ਬਾਦਸ਼ਾਹ ਹੈ ਉਹ ਦਰਵੇਸ਼ ਨਹੀਂ ਹੈ, ਜੋ ਦਰਵੇਸ਼ ਹੈ ਉਹ ਬਾਦਸ਼ਾਹ ਨਹੀਂ ਹੈ। ਨੰਦ ਲਾਲ ਕਹਿੰਦਾ ਰੂਹੇ ਜ਼ਮੀਨ ਤੇ ਇੱਕ ਐਸੀ ਮੂਰਤੀ ਆਈ ਹੈ ਜੋ ਬਾਦਸ਼ਾਹ ਵੀ ਹੈ, ਦਰਵੇਸ਼ ਵੀ ਹੈ, ਔਰ ਜਿਸ ਤੋਂ ਹੱਕ ਦੀ ਝਲਕ ਮਿਲਦੀ ਹੈ। ਹੱਕ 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 ਕਹਿੰਦੇ ਨੇ ਸਚਾਈ ਨੂੰ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਤੋ ਮੈਂ ਅਰਜ਼ ਕਰ ਰਿਹਾ ਸੀ, ਪ੍ਰੇਮ ਪਨਪਦਾ ਹੈ ਬਰਾਬਰੀ ਦੇ ਤਲ ਤੇ। ਗੁਰਸਿੱਖ ਪ੍ਰੀਤ ਗੁਰਸਿੱਖ ਮੁਖ ਪਾਏ, ਗੁਰੂ ਦੀ ਸਿੱਖ ਨਾਲ ਬੜੀ ਪ੍ਰੀਤੀ ਹੈ, ਤੇ ਪ੍ਰੀਤੀ ਤਾਂ ਹੀ ਹੋ ਸਕਦੀ ਬਰਾਬਰੀ ਦਾ ਦਰਜਾ ਦੇ ਕੇ, ਵਰਨਾ ਨਹੀਂ ਹੁੰਦੀ। ਸਨੇਹ ਹੁੰਦਾ ਹੈ ਆਪਣੇ ਤੋਂ ਛੋਟਿਆਂ ਨਾਲ, ਪ੍ਰੇਮ ਹੁੰਦਾ ਹੈ ਆਪਣੇ ਤੋਂ ਬਰਾਬਰੀ ਨਾਲ, ਤੇ ਸ਼ਰਧਾ ਹੁੰਦੀ ਹੈ ਆਪਣੇ ਤੋਂ ਵੱਡੇ ਨਾਲ। ਅੰਦਰ ਜਿਹੜੀ ਖਿੱਚ ਹੈ, ਜਿਹੜੀ ਕਸ਼ਿਸ਼ ਹੈ, ਜਿਹਨੂੰ ਪ੍ਰੀਤ ਕਹਿੰਦੇ ਨੇ, ਇਹਦੇ ਤਿੰਨ ਰੂਪ ਬਣ ਜਾਂਦੇ ਨੇ। ਛੋਟਿਆਂ ਨਾਲ ਸਨੇਹ, ਬਰਾਬਰੀ ਵਾਲੇ ਨਾਲ ਪ੍ਰੇਮ, ਵੱਡੇ ਨਾਲ ਸ਼ਰਧਾ। ਤੋ ਜਿਸ ਢੰਗ ਨਾਲ ਖੋਜ ਕੀਤੀ ਹੈ ਧਰਮੀ ਪੁਰਸ਼ਾਂ ਨੇ, ਕਹਿ ਰਹੇ ਨੇ ਕਿ ਸ਼ਰਧਾ ਖੋ ਗਈ। ਆਪਣੇ ਤੋਂ ਵੱਡਾ ਮੰਨਣਾ ਹੀ ਬੜੀ ਔਖੀ ਗੱਲ ਹੈ, ਬਈ ਮੈਥੋਂ ਵੱਡਾ ਥੋੜੀ ਹੈ, ਸ਼ਰਧਾ ਖੋ ਗਈ। ਤੇ ਬਰਾਬਰੀ ਦੇਣੀ ਵੀ ਬੜੀ ਔਖੀ ਗੱਲ ਹੋ ਰਹੀ ਹੈ, ਬਰਾਬਰੀ। ਤੋ ਪ੍ਰੇਮ ਵੀ ਖੋ ਗਏ। ਸਿਰਫ ਮਨੁੱਖ ਦੀ ਦੁਨੀਆ 'ਚ ਥੋੜਾ ਬਹੁਤ ਸਨੇਹ ਬਚਿਆ, ਬੱਚਿਆਂ ਨਾਲ ਕਰ ਲੈਣਾ ਬਸ, ਇਸ ਤੋਂ ਜ਼ਿਆਦਾ ਨਹੀਂ। ਬਰਾਬਰੀ ਨਹੀਂ ਦੇਣ ਨੂੰ ਤਿਆਰ ਬੰਦਾ, ਭਰਾ ਨੂੰ ਵੀ ਬਰਾਬਰੀ ਦੇਣੀ ਪੈਂਦੀ, ਵੀ ਜੈਸਾ ਮੈਂ ਵੈਸਾ ਹੀ ਹੈ, ਇਸ ਤੇ ਮੇਰੇ 'ਚ ਕੋਈ ਫਰਕ ਨਹੀਂ। ਉੱਥੇ ਤੇ ਪ੍ਰੇਮ ਪੈਦਾ ਹੋਵੇਗਾ, ਬਈ ਇਹ ਮੈਥੋਂ ਵੱਡਾ ਹੈ, ਫਿਰ ਸ਼ਰਧਾ। ਕਹਿੰਦੇ ਨੇ ਸ਼ਰਧਾ ਮਾਂ ਬਾਪ ਤੇ ਹੁੰਦੀ ਸੀ, ਪ੍ਰੇਮ ਭਰਾਵਾਂ ਭੈਣਾਂ ਨਾਲ ਹੁੰਦਾ ਸੀ, ਸਨੇਹ ਬੱਚਿਆਂ ਨਾਲ ਹੁੰਦਾ ਸੀ। ਤੋ ਬੜੀ ਮੁਸ਼ਕਲ ਨਾਲ ਥੋੜਾ ਬਹੁਤ ਸਨੇਹ ਬਚਿਆ, ਪ੍ਰੇਮ ਖੋ ਗਿਆ, ਸ਼ਰਧਾ ਖੋ ਗਈ। ਤੇ ਜਦ ਮਾਂ ਬਾਪ ਨੂੰ ਹੀ ਵੱਡਾ ਮੰਨਣ ਤੋਂ ਮਨੁੱਖ ਦਾ ਮਨ ਇਨਕਾਰੀ ਹੋਵੇ ਤੇ ਗੁਰੂ ਨੂੰ ਕਿਸ ਤਰ੍ਹਾਂ ਵੱਡਾ ਮੰਨੇਗਾ, ਰੱਬ ਨੂੰ ਕਿਸ ਤਰ੍ਹਾਂ ਵੱਡਾ ਮੰਨੇਗਾ? ਐਲਾਨੀਆ ਤੌਰ ਤੇ ਅੱਧੀ ਦੁਨੀਆ ਅੱਜ ਨਾਸਤਿਕ ਹੈ। ਉਹ ਐਲਾਨ ਕਰਦੇ ਨੇ ਕੋਈ ਰੱਬ ਨਹੀਂ। ਚਾਈਨਾ ਹੈ, ਰੂਸ ਹੈ, ਚੈਕੋਸਲੋਵਾਕੀਆ ਹੈ, ਬਲਗਾਰੀਆ ਹੈ, ਹੰਗਰੀ ਹੈ, ਪੋਲੈਂਡ ਹੈ, ਇਹ ਸਭ ਨਾਸਤਿਕ ਦੇਸ਼। ਚਾਈਨਾ ਵਿੱਚ ਬੌਧ ਮਠ ਉਜੜ ਗਏ ਨੇ ਔਰ ਮਸਜਿਦਾਂ ਤੇ ਚਰਚ ਰਸ਼ੀਆ ਵਿੱਚ ਸੁੰਨੇ ਹੋ ਗਏ, ਉਜੜ ਗਏ। ਐਲਾਨੀਆ ਤੌਰ ਤੇ ਕਹਿ ਰਹੇ ਕੋਈ ਰੱਬ ਨਹੀਂ, ਕਦੋਂ ਦਾ ਮਰ ਚੁੱਕਿਆ ਸੀ ਤੇ ਕਬਰ ਬਣਾ ਦਿੱਤੀ ਹੈ। ਦਰਅਸਲ ਇਤਨੀ ਗੱਲ ਹੈ, ਇਹ ਕਹਿ ਰਹੇ ਨੇ ਸਾਥੋਂ ਵੱਡਾ ਕੋਈ ਨਹੀਂ। ਆਪਣੇ ਤੋਂ ਵੱਡਾ ਮੰਨਣਾ ਬੜੀ ਔਖੀ ਗੱਲ ਹੈ। ਤੇ ਜਿਸ ਨੂੰ ਆਪਣੇ ਤੋਂ ਵੱਡਾ ਮੰਨ ਲਈਏ ਤੇ ਉਹਦੇ ਤੇ ਸ਼ਰਧਾ ਵੀ ਪੈਦਾ ਹੋ ਗਈ ਹੋਵੇ, ਇਹਦਾ ਸਬੂਤ ਕੀ ਹੈ? ਇਹਦਾ ਸਬੂਤ ਹੈ ਕਿ ਵੱਡੇ ਦੀ ਗੱਲ ਬੰਦਾ ਠੁਕਰਾਉਂਦਾ ਨਹੀਂ, ਮੰਨ ਲੈਂਦਾ।
ਮੈਂ ਕਈ ਦਫਾ ਦੇਖਦਾ ਕਿ ਲੋਕ ਪੁੱਤਰਾਂ ਦੀ ਨਾਜਾਇਜ਼ ਗੱਲ ਵੀ ਮੰਨ ਲੈਂਦੇ ਨੇ, ਮਿੱਤਰਾਂ ਦੀ ਨਾਜਾਇਜ਼ ਗੱਲ ਵੀ ਮੰਨ ਲੈਂਦੇ ਨੇ, ਪਤਨੀ ਦੀ ਗਲਤ ਗੱਲ ਵੀ ਮੰਨ ਲੈਂਦੇ ਨੇ ਜਾਂ ਪਤੀ ਦੀ ਗਲਤ ਗੱਲ ਵੀ ਮੰਨ ਲਈ ਜਾਂਦੀ ਹੈ, ਗੁਰੂ ਦੀ ਜਾਇਜ਼ ਗੱਲ ਵੀ ਨਹੀਂ ਮੰਨੀ ਜਾਂਦੀ। ਗੁਰੂ ਦੀ ਸਹੀ ਗੱਲ ਨੂੰ ਵੀ ਮੰਨਣ ਤੋਂ ਮਨ ਇਨਕਾਰੀ ਹੈ। ਬਗੌਰ ਕਦੀ ਮੁਤਾਲਾ ਕਰਨਾ, ਮਿੱਤਰਾਂ ਦੀ ਗਲਤ ਗੱਲ ਵੀ ਮੰਨ ਲੈਂਦੇ ਆ, ਪੁੱਤਰਾਂ ਦੀ ਗਲਤ ਗੱਲ ਵੀ ਮੰਨ ਲੈਂਦੇ ਆ, ਪਰਿਵਾਰ ਦੀ ਗਲਤ ਗੱਲ ਵੀ ਮੰਨ ਲੈਂਦੇ ਆ, ਸੰਸਾਰ ਦੀ ਗਲਤ ਗੱਲ ਵੀ ਮੰਨ ਲੈਂਦੇ ਆ, ਗੁਰੂ ਦੀ ਸਹੀ ਗੱਲ ਵੀ ਨਹੀਂ ਮੰਨਦੇ। ਕਾਰਨ ਕੀ? ਗੁਰੂ ਨੂੰ ਬਰਾਬਰੀ ਜਾਂ ਆਪਣੇ ਤੋਂ ਵੱਡਾ ਸਮਝਣਾ ਬੜੀ ਔਖੀ ਗੱਲ ਹੈ, ਬਹੁਤ ਔਖੀ ਗੱਲ। ਗੁਰੂ ਦੀ ਗੱਲ ਕਿਉਂ ਠੁਕਰਾ ਦਿੰਦੇ ਆ? ਸਾਥੋਂ ਵੱਡਾ ਥੋੜੀ ਹੈ, ਸਾਥੋਂ ਨਹੀਂ ਵੱਡਾ। ਔਰ ਇਸ ਵਾਸਤੇ ਮੈਂ ਅਰਜ਼ ਕਰਦਾ ਕਿ ਸੁਣਨਾ ਬੜੀ ਸੌਖੀ ਗੱਲ ਹੈ, ਸੁਣਨ ਲੱਗਿਆਂ ਕੀ ਔਖਿਆਈ ਹੈ, ਮੰਨਣ ਲੱਗਿਆਂ ਔਖਿਆਈ ਹੈ। ਇਸ ਵਾਸਤੇ ਮੰਨਣ ਵਾਲੇ ਦੀ ਬੜੀ ਮਹਿਮਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ। ਜਿਹਨੇ ਸੁਣ ਕੇ ਮੰਨ ਲਿਆ, ਸਾਹਿਬ ਕਹਿੰਦੇ ਉਹਦੀ ਮਹਿਮਾ ਨਹੀਂ ਕਹਿ ਸਕਦੇ, ਉਹਦੀ ਮਹਿਮਾ ਬਿਆਨ ਹੀ ਨਹੀਂ ਕਰ ਸਕਦੇ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਸੰਸਾਰ ਦੇ ਕੋਈ ਕਾਗਜ਼ ਨਹੀਂ ਕਿ ਸਮੁੱਚੇ ਕਾਗਜ਼ ਦੇ ਉੱਤੇ ਉਸ ਮਨੁੱਖ ਦੀ ਮਹਿਮਾ ਲਿਖ ਦਿੱਤੀ ਜਾਏ ਜਿਹਨੇ ਮੰਨ ਲਿਆ। ਐਸੀ ਕੋਈ ਕਲਮ ਨਹੀਂ, ਐਸਾ ਕੋਈ ਲੇਖਕ ਨਹੀਂ ਜੋ ਲਿਖ ਸਕੇ। ਕਾਗਜ਼ ਥੋੜਾ ਹੈ, ਕਲਮ ਹੈ ਨਹੀਂ, ਲਿਖਣ ਵਾਲਾ ਵੀ ਕੋਈ ਨਹੀਂ ਜੋ ਉਸ ਮਨੁੱਖ ਦੀ ਅਵਸਥਾ ਬਿਆਨ ਕਰ ਦੇਵੇ ਜਿਸ ਨੇ।